ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਆਪਾਂ ਜੋ G ਸੱਤ ਦੇਸ਼ਾਂ ਦਾ ਸੰਮੇਲਨ ਇਟਲੀ ਦੇ ਪੂਲੀਆ ਸ਼ਹਿਰ ਵਿੱਚ ਹੋਇਆ ਵਾ, ਉੱਥੇ ਉਹਨਾਂ ਨੇ ਕੀ ਖਾਕੇ ਤਿਆਰ ਕੀਤੇ ਆ ਕਰ ਮੁਕਤ ਵਪਾਰ ਸਮਝੌਤੇ ਨੂੰ ਲਾਗੂ ਕਰਨ ਵਾਸਤੇ ਵਰਲਡ ਦੇ ਵਿੱਚ, ਉਹਦੇ ਬਾਰੇ ਗੱਲਬਾਤ ਕਰਨੀ ਆ। ਗੱਲਬਾਤ ਬਹੁਤ ਜ਼ਰੂਰੀ ਹੈ ਤੇ ਇਹਨੂੰ ਮੇਰੇ ਵੀਰੋ ਸੁਣ ਕੇ ਤੁਰੰਤ ਸ਼ੇਅਰ ਕਰ ਦਿਓ ਤੇ ਜਿਹੜੇ ਸਾਡੀ ਜਥੇਬੰਦੀ ਦੇ ਸਾਰੇ ਹੀ ਕਾਰਕੁਨ ਆ, ਆਪਣੇ ਆਗੂ ਸਾਹਿਬਾਨ ਆ, ਉਹ ਸਾਰੇ ਇਹਨੂੰ ਜ਼ਰੂਰ ਫਾਲੋ ਕਰਨ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਜੀ ਵੀਹ ਸੰਮੇਲਨ ਜੋ ਇਟਲੀ ਦੇ ਸ਼ਹਿਰ ਪੂਲੀਆ ਵਿੱਚ ਬੋਰਗੋ ਬੋ- ਬੋਰਗੋ ਅਗਜਾਨੀ ਅਗਨਾਜੀਆ ਬੋਰਗੋ ਅਗਨਾਜੀਆ ਰਿਜੋਰਟ ਦੇ ਵਿੱਚ ਹੋਇਆ ਵਾ, ਜੋ ਬਹੁਤ ਹੀ ਆਲੀਸ਼ਾਨ ਰਿਜੋਰਟ ਆ, ਉਹਦੇ ਚ ਇਹਨਾਂ ਮੀਟਿੰਗ ਕੀਤੀ ਹੈ। ਉਹਦੇ ਚ ਪ੍ਰਧਾਨ ਦੇਸ਼ ਦਾ ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੀ ਉੱਥੇ ਪਹੁੰਚੇ ਹੋਏ ਆ, ਉਹ ਮੀਟਿੰਗ 'ਚ ਗਏ ਹੋਏ ਸੀ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਮੀਟਿੰਗ ਖਤਮ ਹੋਣ ਤੋਂ ਬਾਅਦ ਕੱਲ ਜੋ ਮਤਾ ਪਾਸ ਕੀਤਾ ਵਾ, ਉਹ ਮਤਾ ਇਹ ਪਾਸ ਕੀਤਾ ਵਾ ਕਿ ਅਜ਼ਾਦ ਹਿੰਦ ਪ੍ਰਸ਼ਾਂਤ ਕਰ ਮੁਕਤ ਵਪਾਰ ਸਮਝੌਤਾ, ਜੋ ਪਹਿਲਾਂ ਵੀ ਇਹਨਾਂ ਦਾ ਤੈਅ ਆ, ਸਮਝੌਤਾ ਹੋ ਚੁੱਕਾ ਵਾ, ਉਸ ਨੂੰ ਅਮਲੀ ਜਾਮਾ ਕਿਸ ਤਰ੍ਹਾਂ ਬਣਾਉਣਾ ਵਾ ਤੇ ਕਿਸ ਤਰ੍ਹਾਂ ਅਮਲੀ ਜਾਮਾ ਬਣਾ ਕੇ ਤੇ ਉਹਨੂੰ ਪੂਰੇ ਅ, ਵਿਸ਼ਵ ਦੇ ਵਿੱਚ ਉਹਨੂੰ ਲਾਗੂ ਕਰਨਾ ਵਾ। ਉਹਦੇ ਬਾਰੇ ਉਹਨਾਂ ਨੇ ਜਿਹੜੀ ਆਪਣੀ ਆ ਸਲਾਹ ਮਸ਼ਵਰਾ ਕੀਤਾ ਤੇ ਮਤਾ ਵੀ ਪਾਸ ਕੀਤਾ ਵਾ। ਉਹ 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 ਜਿਹੜਾ ਉਹਨਾਂ ਦਾ ਸਮਝੌਤਾ ਕੀ ਆ? ਉਹਨਾਂ ਦਾ ਸਮਝੌਤਾ ਇਹੀ ਆ ਵੀ ਜਿਹੜਾ ਕਰ ਮੁਕਤ ਵਪਾਰ ਸਮਝੌਤਾ ਵਾ, ਹਿੰਦ ਪ੍ਰਸ਼ਾਂਤ ਤੇ ਅਜ਼ਾਦ ਜਿਹੜਾ ਵਾ, ਅਜ਼ਾਦ ਤੌਰ ਤੇ ਹਿੰਦ ਪ੍ਰਸ਼ਾਂਤ ਖੇਤਰ ਦੇ ਵਿੱਚ ਉਸ ਨੂੰ ਲਾਗੂ ਕੀਤਾ ਜਾਵੇ, ਕਿਸੇ ਵੀ ਚੀਜ਼ ਤੇ ਕੋਈ ਟੈਕਸ ਨਾ ਹੋਵੇ। ਬਾਹਰ ਦੀਆਂ ਜਿੰਨੀਆਂ ਵੀ ਚੀਜ਼ਾਂ ਇਹਨਾਂ ਜਿਹੜੇ G ਸੱਤ ਦੇਸ਼ ਆ, ਬਹੁਤ ਅਮੀਰ ਦੇਸ਼ ਆ, ਜਾਂ ਜੀ ਵੀਹ ਦੇਸ਼ ਆ, ਉਹ ਵੀ ਬਹੁਤ ਅਮੀਰ ਦੇਸ਼ ਆ, ਤੇ ਉਹ ਉਹਨਾਂ ਦਾ ਜਿਹੜਾ ਸਮਾਨ ਆ ਉਹ ਸਾਰੇ ਗਰੀਬ ਮੁਲਕ 'ਚ, ਸਾਰੇ ਵਰਲਡ ਦੇ ਵਿੱਚ ਉਹ ਬਿਨਾਂ ਕਿਸੇ ਕਰ ਦੇ, ਬਿਨਾਂ ਕਿਸੇ ਟੈਕਸ ਦੇ ਉੱਥੇ ਜਾ ਕੇ ਵਿਕੇ ਤੇ ਉਹ ਆਪਣਾ ਜਿਹੜਾ ਵਾ ਉਹ ਚੋਂ ਮੁਨਾਫਾ ਕਮਾ ਸਕਣ। ਇਹ ਮੇਰੇ ਵੀਰੋ ਗਰੀਬ ਦੇਸ਼ਾਂ ਵਾਸਤੇ, ਖਾਸ ਕਰਕੇ ਭਾਰਤ ਵਾਸਤੇ ਬਹੁਤ ਹੀ ਖਤਰਨਾਕ ਖੇਡ ਹੈ, ਕਿਉਂਕਿ ਜਦੋਂ ਉਹਨਾਂ ਦੇਸ਼ਾਂ ਦੀਆਂ ਬਣੀਆਂ ਹੋਈਆਂ ਚੀਜ਼ਾਂ, ਦੁੱਧ, ਸਬਜ਼ੀ, ਹੋਰ ਜਿਹੜੇ ਉਹਨਾਂ ਦੀਆਂ ਚੀਜ਼ਾਂ ਵਾ, ਕੋਈ ਵੀ ਮਟਰ ਜਾਂ ਕੋਈ ਵੀ ਮੀਟ ਜਾਂ ਹੋਰ ਜਿਹੜੀਆਂ ਚੀਜ਼ਾਂ ਜੋ ਵੀ ਉਹ ਪੈਦਾ ਕਰਦੇ ਆ, ਉਹ ਆਉਣਗੀਆਂ ਤੇ ਜਿਹੜੀਆਂ ਇੱਥੇ ਆਪਣੀਆਂ ਚੀਜ਼ਾਂ ਪੈਦਾ ਕਰਨ ਵਾਲੇ ਜੋ ਵੀ ਉਤਪਾਦਕ ਆ, ਉਹ ਖਤਮ ਹੋ ਜਾਣਗੇ। ਉਹ ਉਹ ਉਹਨਾਂ ਦਾ ਮੁਕਾਬਲਾ ਬਾਜ਼ਾਰ 'ਚ ਨਹੀਂ ਕਰ ਸਕਣਗੇ ਤੇ ਉਹ ਉਹ ਬਾਜ਼ਾਰ ਤੋਂ ਬਾਹਰ ਹੋ ਜਾਣਗੇ। ਇਹ ਬਹੁਤ ਖਤਰਨਾਕ ਖੇਡ ਜਿਹੜੀ ਆ ਦੇਸ਼ ਦੇ ਵਿੱਚ ਖੇਡੀ ਜਾ ਰਹੀ ਆ, ਜਿਹਦੇ ਨਾਲ ਖੇਤੀ ਸੰਕਟ ਹੋਰ ਡੂੰਘਾ ਹੋਊਗਾ ਤੇ ਜਿਹੜੀ ਖੇਤੀ ਸੰਕਟ ਆ ਡੂੰਘਾ ਹੋਣ ਦੇ ਨਾਲ ਕਿਸਾਨ ਖੇਤੀ ਚੋਂ ਬਾਹਰ ਹੋਣਗੇ। ਇਹ ਪੂਰੀ ਪਲੈਨਿੰਗ ਜਿਹੜੀ ਆ ਇਹ ਇਹਨਾਂ ਨੇ ਕੀਤੀ ਹੋਈ ਆ ਵਿਸ਼ਵ ਵਪਾਰ ਸੰਸਥਾ ਦੇ ਦਬਾਅ ਹੇਠ।
ਉਹਦੇ ਤਹਿਤ ਉਹ ਕੀ ਕਰ ਰਹੇ ਆ? ਉਹਦੇ ਤਹਿਤ ਉਹਨਾਂ ਨੇ ਜੋ ਫੈਸਲਾ ਕੀਤਾ ਵਾ, ਫੈਸਲਾ ਕੀਤਾ ਵਾ ਕਿ ਭਾਰਤ, ਪੱਛਮੀ ਏਸ਼ੀਆ ਤੇ ਯੂਰਪ ਨੂੰ ਜੋੜਨ ਵਾਸਤੇ ਤੇ ਇਸ ਦੇ ਨਾਲ ਅਮਰੀਕਾ ਨੂੰ ਜੋੜਨ ਵਾਸਤੇ ਜੋੜਨ ਵਾਸਤੇ ਰੇਲ ਮਾਰਗ ਨਹੀਂ, ਆਪਣਾ ਸੜਕ ਮਾਰਗ ਤੇ ਆਪਣਾ ਰੇਲ ਮਾਰਗ ਤੇ ਇਹਦੇ ਨਾਲ ਜਿਹੜਾ ਸਮੁੰਦਰੀ ਮਾਰਗ ਆ, ਉਹਦੇ ਉੱਤੇ ਉਹ ਜਿਹੜਾ ਉਹਨੂੰ ਹੋਰ ਮੋਕਲਾ ਕੀਤਾ ਜਾਵੇ ਤੇ ਉਹਨੂੰ ਹੋਰ ਜਿਹੜਾ ਵਾ ਤੇਜ਼ੀ ਦੇ ਨਾਲ ਨੈਟਵਰਕ ਉਹਨੂੰ ਕਰਕੇ, ਬਹਾਲ ਕਰਕੇ, ਨੈਟਵਰਕ ਬਣਾ ਕੇ ਤੇ ਪੂਰੀ ਤਰ੍ਹਾਂ ਇਹਨਾਂ ਸਾਰੇ ਦੇਸ਼ਾਂ ਦਾ ਇਹ ਆਪਸ ਵਿੱਚ ਜਿਹੜਾ ਵਾ ਲਾਂਘਾ ਇੱਕ ਦੂਜੇ ਦੇ ਨਾਲ ਜੋੜਤਾ ਜਾਵੇ, ਤਾਂ ਜੋ ਜਿਹੜਾ ਆਰਥਿਕ ਲਾਂਘਾ ਵਾ, ਇਹ ਆਰਥਿਕ ਲਾਂਘੇ ਦੇ ਤਹਿਤ ਜਿਹੜਾ ਵਪਾਰ ਆ ਜੀ ਵੀਹ ਦੇਸ਼ਾਂ ਦਾ ਜਾਂ ਸੱਤ ਜੀ, ਜਿਹੜੇ ਸੱਤ ਜੀ ਦੇਸ਼ ਆ, ਉਹਨਾਂ ਦਾ ਹੋ ਸਕੇ। ਸੱਤ ਜੀ ਦੇਸ਼ ਕਿਹੜੇ ਕਿਹੜੇ ਆ? America, England, France, German, Italy, Japan ਆਦਿ। ਇਹ ਸੱਤ ਦੇਸ਼ ਆ ਜੋ ਅਮੀਰ ਦੇਸ਼ ਆ, ਜੋ ਸਾਰੇ ਦੇਸ਼ ਨੂੰ ਕੰਟਰੋਲ ਕਰ ਰਹੇ ਆ ਤੇ ਵਿਸ਼ਵ ਦੀਆਂ ਮੰਡੀਆਂ ਦੇ ਉੱਤੇ, ਗਰੀਬ ਦੇਸ਼ਾਂ ਦੀਆਂ ਮੰਡੀਆਂ ਦੇ ਉੱਤੇ ਕਬਜ਼ਾ ਕਰਨ ਵਾਸਤੇ ਸਾਰੀ ਉਹਨਾਂ ਨੇ ਪ੍ਰਕਿਰਿਆ ਆਰੰਭ ਜਿਹੜੀ ਆ ਉਹ ਕੀਤੀ ਹੋਈ ਆ। ਜੇ ਜਿਵੇਂ ਅੱਜ ਵਰਲਡ ਤੇ ਜਦੋਂ ਆਪਾਂ ਧਿਆਨ ਮਾਰਦੇ ਹਾਂ, ਵਿਸ਼ਵ ਵੱਲ ਧਿਆਨ ਮਾਰਦੇ ਹਾਂ, ਇੱਕ ਬੰਨੇ ਰੂਸ ਤੇ ਚੀਨ ਆ। ਰੂਸ ਤੇ ਚੀਨ ਨੂੰ ਮੰਡੀਆਂ ਚੋਂ ਬਾਹਰ ਧੱਕਣ ਲਈ ਜਿਹੜਾ ਵਾ ਆਪਣੀਆਂ ਮੰਡੀਆਂ ਸਥਾਪਿਤ ਕਰਨ ਲਈ, ਮੰਡੀਆਂ ਤੇ ਕਬਜ਼ਾ ਕਰਨ ਲਈ ਇਹ ਸਾਰਾ ਯਤਨ ਜਿਹੜੇ ਆ ਇਹਨਾਂ ਜੀ ਸੱਤ ਦੇਸ਼ਾਂ ਵੱਲੋਂ ਤੇ ਵੀਹ ਜਿਹੜੇ ਜੀ ਵੀਹ ਦੇਸ਼ ਆ ਉਹਨਾਂ ਵੱਲੋਂ ਇਹ ਕੀਤੇ ਜਾ ਰਹੇ ਆ। ਇਹਨਾਂ ਦੀ ਮੰਡੀਆਂ ਦੀ ਲੜਾਈ ਆ। ਮੰਡੀਆਂ ਲੜਾਈ ਵਾਸਤੇ ਇਹਨਾਂ ਦੀ ਯੂਕਰੇਨ ਜਿਹੜੀ ਰੂਸ ਦੀ ਜੰਗ ਲੱਗੀ ਹੋਈ ਹੈ ਜਾਂ ਹੋਰ ਵੀ ਜੰਗਾਂ ਲਾਉਣਗੇ, ਇਹ ਇਹ ਮੰਡੀਆਂ ਜਿਹੜੀਆਂ ਵਾ ਆਪਣੀ ਆਰਥਿਕ ਲੁੱਟ ਕਰਨ ਵਾਸਤੇ, ਗਰੀਬ ਦੇਸ਼ਾਂ ਨੂੰ ਲੁੱਟਣ ਵਾਸਤੇ, ਮੰਡੀਆਂ ਦੀ ਲੁੱਟ ਦਾ ਸਾਰਾ ਇਹਨਾਂ ਦਾ ਝਗੜਾ ਵਾ। ਤੇ ਇਸ ਕਰਕੇ ਇਸ ਵੇਲੇ ਇੱਕ ਜਿਹੜਾ ਇਹਨਾਂ ਦੀ ਜਿਹੜੀ ਖਹਿਬਾਜੀ ਆ ਉਹ ਚੱਲ ਰਹੀ ਹੈ। ਇੱਕ ਬੰਨੇ ਰੂਸ ਤੇ ਚੀਨ ਆ, ਇੱਕ ਬੰਨੇ ਜੀ ਜੀ ਸੱਤ ਦੇਸ਼ ਆ ਜੋ ਅਮਰੀਕਾ ਦੀ ਸਰਦਾਰੀ ਹੇਠ ਜੋ ਇਹ ਸਾਰੇ ਚੱਲ ਰਹੇ ਆ, ਤੇ ਇਹ ਭਾਰਤ ਵਾਸਤੇ ਬਹੁਤ ਖਤਰਨਾਕ ਆ। ਆਹ ਜਿਹੜੇ ਆਪਣੀ ਇੱਥੇ ਆਹ ਭਾਰਤਮਾਲਾ ਪ੍ਰੋਜੈਕਟ ਬਣ ਰਹੇ ਆ ਜਾਂ ਇਹ ਹੋਰ ਲਾਂਘੇ ਬਣਾਉਣਗੇ ਜਿਹੜਾ ਪੱਛਮੀ ਏਸ਼ੀਆ, ਯੂਰਪ, ਅਮਰੀਕਾ ਦੇ ਨਾਲ ਸਾਰਾ ਜੋੜਨ ਵਾਸਤੇ, ਇਹ ਸਾਰਾ ਇਹ ਕਾਰਪੋਰੇਟ ਲਈ ਹੋ ਰਿਹਾ। ਜਿਹੜਾ ਅਸੀਂ ਵੀ ਕਈ ਵਾਰ ਪਹਿਲਾਂ ਬੋਲਿਆ ਵੀ ਜਿਹੜਾ ਜੀ ਆ ਜਿਹੜਾ ਤੁਹਾਡਾ ਆ ਪਰ ਜਿਹੜਾ ਸੜਕੀ ਜਿਹੜੀ ਆਵਾਜਾਈ ਜਿਹੜੀ ਹੈਗੀ ਆ, ਭਾਰਤਮਾਲਾ ਪ੍ਰੋਜੈਕਟ ਬਣ ਰਿਹਾ, ਇਹ ਕਾਰਪੋਰੇਟਾਂ ਲਈ ਆ, ਇਹ ਆਮ ਲੋਕਾਂ ਨਾਲ ਇਹਨਾਂ ਦਾ ਕੋਈ ਮਤਲਬ ਨਹੀਂ। ਇਸ ਲਈ ਇਹ ਸਾਡੀ ਇਸ ਭਾਰਤ ਦੀ, ਪੰਜਾਬ ਦੀ, ਬਾਕੀ ਸਾਰੇ ਖਿੱਤੇ ਦੀ ਵੱਡੇ ਪੱਧਰ ਤੇ ਲੁੱਟ ਕਰਕੇ ਇੱਥੋਂ ਸਸਤੀਆਂ ਚੀਜ਼ਾਂ ਖਰੀਦ ਕੇ ਬਾਹਰ ਉਹਨਾਂ ਨੂੰ ਮਹਿੰਗੀਆਂ ਵੇਚਣਗੇ, ਬਾਹਰ ਦੀਆਂ ਚੀਜ਼ਾਂ ਲਿਆ ਕੇ ਜਿਹੜਾ ਇੱਥੇ ਸਾਡੀਆਂ ਚੀਜ਼ਾਂ ਵਾ ਉਹਨਾਂ ਨੂੰ ਤਬਾਹ ਕਰਨਗੇ, ਉਹਨਾਂ ਨੂੰ ਹੋਰ ਸਸਤੇ ਰੇਟ ਤੇ ਉਹਨਾਂ ਨੂੰ ਸੁੱਟਣਗੇ, ਤਾਂ ਜੋ ਇੱਥੇ ਜਿਹੜੇ ਕਿਸਾਨ ਆ ਉਹ ਖੇਤੀ ਕਿੱਤੇ ਚੋਂ ਬਾਹਰ ਹੋ ਸਕਣ, ਉਹ ਉਹ ਆਪਣੀਆਂ ਜ਼ਮੀਨਾਂ ਛੱਡ ਕੇ ਬਾਹਰ ਹੋ ਸਕਣ ਤੇ ਕਾਰਪੋਰੇਟ ਜਿਹੜੇ ਆ ਕਾਰਪੋਰੇਟ ਦੇ ਹਵਾਲੇ ਖੇਤੀ ਕਿੱਤਾ ਹੋ ਜੇ। ਇਹ ਸਾਰੀ ਉਹਨਾਂ ਦੀ ਪਲੈਨਿੰਗ ਆ। ਇਸ ਲਈ ਸਾਰੇ ਡੇਅਰੀ ਡੇਅਰੀਆਂ ਚਲਾਉਣ ਵਾਲੇ ਜਿਹੜੇ ਛੋਟੇ ਦੁਕਾਨਦਾਰ ਆ, ਛੋਟੇ ਕਾਰੋਬਾਰ ਵਾਲੇ ਆ, ਕੋਈ ਡੇਅਰੀਆਂ ਚਲਾਉਂਦਾ ਵਾ, ਕੋਈ ਮੁਰਗੀ ਪਾਲਣ ਦਾ ਕੰਮ ਕਰਦਾ ਵਾ, ਕੋਈ ਛੋਟੇ ਦੁਕਾਨਦਾਰ ਆ, ਉਹ ਸਾਰੇ ਸੋਚ ਲਓ, ਇਹ ਸਾਰਿਆਂ ਦਾ ਹੀ ਇਹਨਾਂ ਨੇ ਰਗੜਾ ਬੰਨ੍ਹ ਦੇਣਾ, ਸਾਰਿਆਂ ਨੂੰ ਆਪਣੇ ਕਿੱਤੇ ਚੋਂ ਬਾਹਰ ਕਰਨਾ ਵਾ ਤੇ ਸਸਤੀ ਲੇਬਰ 'ਚ ਮੇਰੇ ਵੀਰੋ ਤਬਦੀਲ ਕਰਨਾ ਵਾ। ਇਸ ਲਈ ਇਹ ਬਹੁਤ ਵੱਡਾ ਹਮਲਾ ਜਿਹੜਾ G ਸੱਤ ਦੇਸ਼ਾਂ ਦੀ ਇਹ ਸੰਮੇਲਨ ਦੇ ਵਿੱਚ ਇਟਲੀ ਦੇ ਵਿੱਚ ਉਹਨਾਂ ਨੇ ਪਾਸ ਕੀਤਾ ਵਾ, ਇਹ ਬਹੁਤ ਵੱਡਾ ਹਮਲਾ ਵਾ। ਇਸੇ ਲਈ ਅਸੀਂ ਅੱਜ ਬਾਰਡਰਾਂ ਤੇ ਲੜ ਰਹੇ ਆ ਤੇ ਇਸੇ ਕਰਕੇ ਅੰਦੋਲਨ ਦੇ ਵਿੱਚ ਆ। ਇਸ ਕਰਕੇ ਮੇਰੇ ਵੀਰੋ, ਜਿਹੜਾ ਅੰਦੋਲਨ ਚੱਲ ਰਿਹਾ ਬਾਰਡਰਾਂ ਤੇ, ਸ਼ੰਭੂ, ਖਨੌਰੀ ਤੇ ਹੋਰ ਬਾਰਡਰਾਂ ਤੇ, ਆਓ ਉਹਨੂੰ ਮਜ਼ਬੂਤ ਕਰੀਏ ਤੇ ਇਹਨਾਂ ਦਾ ਜਿਹੜਾ ਸਾਰਾ ਪਰਦਾਫਾਸ਼ ਕਰੀਏ। ਲੋਕਾਂ ਤੱਕ ਇਹ ਜਿਹੜੀ ਜਾਣਕਾਰੀ ਆ, ਜਿਹੜੀ ਕਾਰਪੋਰੇਟਾਂ ਦਾ ਜਿਹੜਾ ਕਾਰਪੋਰੇਟਾਂ ਦੇ ਹਵਾਲੇ ਸਾਰਾ ਕੁਝ ਕਰਨ, ਕਰ ਮੁਕਤ ਵਪਾਰ ਸਮਝੌਤਾ ਲਾਗੂ ਕਰਨ ਦੀ ਜਿਹੜੀ ਵਿਉਂਤਬੰਦੀ ਇਹਨਾਂ ਨੇ ਕੀਤੀ ਗਈ ਆ, ਉਸ ਨੂੰ ਰੋਕਣ ਵਾਸਤੇ ਲੋਕਾਂ ਨੂੰ ਜਾਗਰਤ ਕਰਕੇ ਜਾਗਰਤ ਕਰਕੇ ਸੰਘਰਸ਼ ਦੇ ਮੈਦਾਨ ਵਿੱਚ ਲਿਆਈਏ ਤੇ ਹੋਰ ਸਾਡੇ ਕੋਲ ਕੋਈ ਚਾਰਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।